ਹਾਂਜੀ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਸਭ ਨੂੰ ਪਤਾ ਹੈ ਕਿ ਖਨੌਰੀ ਬਾਰਡਰ ਤੇ ਜਿਹੜਾ ਆਪਣਾ ਧਰਨਾ ਚੱਲ ਰਿਹਾ, ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਜਿਹੜੇ ਕਿ ਮਰਨ ਵਰਤ ਤੇ ਬੈਠੇ ਨੇ, ਤੇ ਛੱਬੀ ਜਨਵਰੀ ਨੂੰ ਸਮਰਾਲਾ ਟੋਲ ਪਲਾਜ਼ਾ ਘੁਲਾਲ, ਉੱਥੇ ਆਪਾਂ ਟਰੈਕਟਰ ਮਾਰਚ ਕਰਨ ਜਾ ਰਹੇ ਹਾਂ। ਸੋ ਮੇਰੀ ਸਾਰੇ ਕਿਸਾਨ ਭਰਾਵਾਂ ਨੂੰ ਬੇਨਤੀ ਆ ਕਿ ਛੱਬੀ ਜਨਵਰੀ ਨੂੰ ਘੁਲਾਲ ਟੋਲ ਪਲਾਜ਼ੇ ਤੇ ਆਪਾਂ ਦਸ ਵਜੇ ਇਕੱਠੇ ਹੋਣਾ, ਤਾਂ ਕਿ ਸਰਕਾਰ ਨੂੰ ਦੱਸ ਸਕੀਏ ਕਿ ਕਿਸਾਨ ਭਾਈਚਾਰਾ ਜਿਵੇਂ ਪਹਿਲਾਂ ਇਕੱਠਾ ਸੀ, ਉਹ ਅੱਜ ਵੀ ਇਕੱਠਾ ਆ। ਅਸੀਂ ਸਾਰੇ ਪਿੰਡ ਕੁੱਲੇਵਾਲ ਤੋਂ ਸਾਡੇ ਮੋਹਤਬਰ ਬੰਦੇ, ਸਾਡੇ ਭਰਾ ਖੜੇ ਨੇ। ਸਾਡੀ ਵੀ ਪੂਰੀ ਤਿਆਰੀ ਆ ਕਿ ਅਸੀਂ ਵੀ ਉੱਥੇ ਪਹੁੰਚਾਂਗੇ। ਬਾਕੀ ਵੀ ਮੈਂ ਕਿਸਾਨ ਭਾਈਚਾਰੇ ਨੂੰ ਬੇਨਤੀ ਕਰਦਾ ਕਿ ਆਪੋ ਆਪਣੇ ਟਰੈਕਟਰ ਲੈ ਕੇ ਛੱਬੀ ਜਨਵਰੀ ਨੂੰ ਆਪਾਂ ਟੋਲ ਪਲਾਜ਼ੇ ਤੇ ਇਕੱਠੇ ਹੋਣਾ। ਇੰਨੀ ਕੁ ਬੇਨਤੀ ਨੂੰ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।